ਨੇ ਚਲਾਈ ਸੀ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਚਲਾਈ ਸੀ, ਤਾਂ ਉਸ ਦੇ ਵਿੱਚ ਮੈਂ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਚਾਹਾਂਗਾ ਕਿ ਸਾਨੂੰ ਇਸ ਰੋਡੇ ਦੀ ਧਰਤੀ ਦਾ ਆਸ਼ੀਰਵਾਦ ਵੀ ਨਹੀਂ, ਸਗੋਂ ਅਗਵਾਈ ਵੀ ਚਾਹੀਦੀ ਏ। ਤੇ ਅੱਜ ਭਾਈ ਜਸਵੀਰ ਸਿੰਘ ਸਿੰਘ ਸਾਹਿਬ ਜਿਹੜੇ ਨੇ, ਉਹ ਖਾਲਸਾ ਪੰਥ ਦੇ ਨੇਤਾ ਨੇ ਤੇ ਸਰਬ ਪ੍ਰਵਾਨਿਤ ਨੇ। ਜੇ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨਾ ਤਾਂ ਪੁਰਾਣਾ ਮਾਲ ਨਵੇਂ ਡੱਬਿਆਂ ਵਿੱਚ ਨਹੀਂ ਪਾਇਆ ਜਾ ਸਕਦਾ, ਉਹ ਮਾਲ ਵੀ ਨਵਾਂ ਲਿਆਉਣਾ ਪਵੇਗਾ। ਤੇ ਸਿਰਫ ਲੈਬਲ ਪਾ ਕੇ, ਲੈਵਲ ਲਾ ਕੇ ਉਸ ਨੂੰ ਨਵਾਂ ਨਹੀਂ ਬਣਾਇਆ ਜਾ ਸਕਦਾ। ਮੈਂ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਚਾਹਾਂਗਾ ਕਿ ਮੇਰੇ ਡਿਬਰੂਗੜ੍ਹ ਦੀ ਜੇਲ੍ਹ ਦੇ ਬਾਹਰ ਕੀਤੇ ਐਲਾਨ ਨਾਲ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਵਿੱਚ ਪਹੁੰਚੇ, ਉਹ ਐਲਾਨ ਕਰਨਾ ਕੋਈ ਸੌਖਾ ਨਹੀਂ ਸੀ। ਜੇਲ੍ਹ ਤੋਂ ਬਾਹਰ ਨਿਕਲਣ ਸਾਰ ਮੈਂ ਐਲਾਨ ਕੀਤਾ, ਵਿਰੋਧਤਾਵਾਂ ਝੱਲੀਆਂ, ਬਹੁਤ ਵਿਰੋਧ ਵੀ ਹੋਇਆ, ਪਰ ਅਖੀਰ ਦੇ ਵਿੱਚ ਉਹ ਹਮਾਇਤੀ ਬਣ ਗਏ। ਮੇਰੇ ਐਲਾਨ ਨੇ ਫਰੀਦਕੋਟ ਦੀ ਧਰਤੀ ਵੀ ਰਮਾ ਦਿੱਤੀ। ਜੇ ਮੇਰਾ ਡਿਬਰੂਗੜ੍ਹ ਦੀ ਜੇਲ੍ਹ ਦਾ ਬਾਹਰ ਐਲਾਨ ਨਾ ਹੋਇਆ ਹੁੰਦਾ ਤਾਂ ਫਰੀਦਕੋਟ ਦੀ ਧਰਤੀ ਨੇ ਵੀ ਪੰਥਕ ਨਹੀਂ ਬਣਨਾ ਸੀ। ਤੋ ਅੱਜ ਇਹ ਸਾਰੇ ਖਾਲਸਾ ਪੰਥ ਦੀ ਮੰਗ ਹੈ ਕਿ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾ ਰਿਹਾ ਹੈ ਔਰ ਕੀਤਾ ਗਿਆ, ਤਾਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਉਸ ਦੇ ਪ੍ਰਧਾਨ ਹੋਣੇ ਚਾਹੀਦੇ ਨੇ। ਉਹਨਾਂ ਦੀ ਪ੍ਰਧਾਨਗੀ ਨਾਲ ਖਾਲਸਾ ਪੰਥ ਨੂੰ ਰੋਡੇ ਦੀ ਸਰਪ੍ਰਸਤੀ ਮਿਲੇਗੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਨਾਂ ਇਸ ਦੁਨੀਆ ਤੋਂ ਲਾਂਭੇ ਕੀਤਾ ਨਹੀਂ ਜਾ ਸਕਦਾ, ਭਾਵੇਂ ਦੁਨੀਆ ਰਹੇ ਨਾ ਰਹੇ, ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਬਾਬਾ ਜੋਗਿੰਦਰ ਸਿੰਘ ਦਾ ਨਾਮ ਅਟਲ ਰਹੇਗਾ। ਸੋ ਅੱਜ ਸਪਸ਼ਟ ਸ਼ਬਦਾਂ ਵਿੱਚ ਇਹ ਕਿਹਾ ਜਾਏ ਕਿ ਪੁਰਾਣੇ ਮਾਲ ਨੂੰ ਨਵੇਂ ਡੱਬਿਆਂ ਵਿੱਚ ਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਉਹ ਨਵੇਂ ਡੱਬਿਆਂ ਵਿੱਚ ਪਾ ਕੇ ਜਦ ਜਨਤਾ ਸਾਹਮਣੇ ਪੇਸ਼ ਨਾ ਕੀਤਾ ਜਾਵੇ। ਕੁਛ ਕੋਸ਼ਿਸ਼ ਹੋਈ ਹੈ, ਮੈਂ ਉਸ ਦਾ ਸ਼ੁਰੂਆਤ ਵਿੱਚ ਇਹ ਵਿਰੋਧ ਕਰਦਾ ਕਿ ਅਜਿਹੀ ਜਿਹੜੀ ਨੀਤੀ ਹੈ ਉਹ ਚੱਲਣ ਨਹੀਂ ਦਿੱਤੀ ਜਾਊਗੀ। ਤੇ ਜੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਇਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਹੋਣਗੇ, ਜਿਸ ਗੱਲ ਤੇ ਅਸੀਂ ਸਮਝੌਤਾ ਨਹੀਂ ਕਰ ਸਕਦੇ, ਕੋਈ ਹੋਰ ਪ੍ਰਧਾਨ ਹੋਵੇ, ਉਹੀ ਪ੍ਰਧਾਨ ਹੋਣਗੇ ਤੇ ਇਸ ਰੋਡੇ ਦੀ ਧਰਤੀ ਤੋਂ ਨਵੀਂ ਸਿੱਖ ਸਿਆਸਤ ਜਿਹੜੀ ਹੈ ਉਹ ਚੱਲੇਗੀ।